ਗਾਇਕੀ ਛੱਡਣ ਜਾ ਰਹੇ ਨੇ ਗਾਇਕ ਕਾਕਾ। ਜੀ ਹਾਂ, ਉਹਨਾਂ ਨੇ ਖੁਦ ਸੋਸ਼ਲ ਮੀਡੀਆ ਤੇ ਇਸ ਗੱਲ ਦਾ ਐਲਾਨ ਕੀਤਾ ਹੈ। ਮਜਬੂਰੀ ਦੇ ਚੱਲਦੇ ਗਾਇਕ ਕਾਕਾ ਨੇ ਗਾਇਕੀ ਛੱਡਣ ਦਾ ਐਲਾਨ ਕੀਤਾ ਹੈ ਤੇ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਉਹਨਾਂ ਨੂੰ ਕਿਸ ਨੇ ਗਾਇਕੀ ਛੱਡਣ ਲਈ ਮਜਬੂਰ ਕੀਤਾ ਹੈ, ਕਿ ਕਿਸੇ ਨੇ ਦਬਾਅ ਪਾਇਆ ਜਾਂ ਕੋਈ ਵੱਡੀ ਕੰਟਰੋਵਰਸੀ ਹੈ ਇਸ ਦੇ ਪਿੱਛੇ। ਦਰਅਸਲ ਗਾਇਕ ਕਾਕਾ ਆਦਤ ਤੋਂ ਮਜਬੂਰ ਨੇ। ਉਹ ਕਹਿੰਦੇ ਨੇ ਕਿ ਮੈਂ ਜਿੰਨੀਆਂ ਵੀ ਹੁਣ ਤੱਕ ਜੌਬਸ ਕੀਤੀਆਂ ਨੇ, ਕੋਈ ਵੀ ਜੌਬ ਇੱਕ ਦੋ ਸਾਲ ਤੋਂ ਵੱਧ ਨਹੀਂ ਕੀਤੀ। ਮਿਊਜ਼ਿਕ ਲਾਈਨ ਦੇ ਵਿੱਚ ਮੈਨੂੰ ਪੰਜ ਸਾਲ ਹੋ ਗਏ ਨੇ ਤੇ ਇਹ ਪਰਫੈਕਟ ਟਾਈਮ ਹੈ ਕਲਟੀ ਮਾਰਨ ਦਾ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੀ ਵੀਡੀਓ।
ਮੈਂ ਜਿੰਨੀਆਂ ਵੀ ਜੌਬਸ ਕਰੀਆਂ ਹੁਣ ਤੱਕ, ਕਦੇ ਡਿਜ਼ਾਈਨਿੰਗ ਦੀ ਜੌਬ ਆ, ਕਦੇ ਆਰਕੀਟੈਕਚਰਲ ਅਸਿਸਟੈਂਟ ਦੇ ਤੌਰ 'ਤੇ ਜਾਂ ਫਿਰ ਇੰਜੀਨੀਅਰਿੰਗ ਜਾਂ ਫਿਰ ਕੁਝ ਵੀ ਕਰਿਆ ਮੈਂ ਮੈਂ ਇੱਕ ਦੋ ਸਾਲ ਤੋਂ ਵੱਧ ਨਹੀਂ ਕਰ ਸਕਿਆ ਕੁਝ ਵੀ। ਅਤੇ ਮੈਨੂੰ ਮਿਊਜ਼ਿਕ ਲਾਈਨ ਦੇ ਵਿੱਚ ਲਗਭਗ ਪੰਜ ਸਾਲ ਹੋ ਗਏ। ਮੈਨੂੰ ਲੱਗਦਾ ਮੇਰਾ ਸਹੀ ਟਾਈਮ ਹੁਣ ਕਲਟੀ ਮਾਰਨ ਦਾ, ਇਹਦੇ ਵਿੱਚੋਂ ਵੀ ਕੋਈ ਹੋਰ ਇੰਟਰਸਟਿੰਗ ਜੋਬ ਕਰਨੀ ਚਾਹੀਦੀ ਹੈ ਮੈਨੂੰ, ਕੰਮ ਕਰਨਾ ਚਾਹੀਦਾ, ਕਿਉਂਕਿ ਹੁਣ ਮੈਂ ਇਹਦੇ 'ਚੋਂ ਵੀ ਵੀ ਸੇਮ ਸ਼ਡਿਊਲ ਜੇ ਉਹੀ, ਕਦੇ ਵਿਹਲੇ ਹਾਂ, ਕਦੇ ਸ਼ੂਟ ਆ ਗਿਆ, ਕਦੇ ਸ਼ੋਅ ਆ ਗਿਆ, ਕਦੇ ਗਾਣਾ ਲਿਖ ਲਿਆ, ਕਦੇ ਰਿਕਾਰਡ ਕਰ ਲਿਆ। ਮੈਂ ਇਸ ਮਾਮਲੇ 'ਚ ਮੈਨੂੰ ਲੱਗਦਾ ਵੀ ਤੁਹਾਨੂੰ ਦੱਸਣਾ ਚਾਹੂੰਗਾ ਕਿ ਕੁਛ ਗਾਣੇ ਮੇਰੇ ਕੋਲ ਇਹੋ ਜਿਹੇ ਹੈਗੇ ਨੇ, ਇੱਕ ਤਾਂ ਹੁਣੀ ਲਿਖ ਕੇ ਹਟਿਆ, ਕਿ ਜਿਹਨੇ ਮੇਰਾ ਇਹ ਕੰਮ ਛਡਾਈ ਦੇਣਾ, ਜਾਂ ਜੇਲ੍ਹ 'ਚ ਜਾਂ ਫਿਰ ਬਾਹਰ।